ਹੋ ਬੁੱਢਾ ਹੋ ਗਿਆ ਏ ਦੁੱਖੜੇ ਹੰਡਾਉਂਦਾ। ਜੇ ਕਹੀਏ ਨਾ ਆਪਾਂ ਕਈ ਵਾਰ ਕਹਿੰਦੇ ਕੋਈ ਨਹੀਂ, ਹਜੇ ਤਾਂ ਬਹੁਤ ਉਮਰ ਪਈ ਆ ਬਈ ਪ੍ਰਮਾਤਮਾ ਦਾ ਨਾਮ ਜਪਣ ਦੀ, ਬੜੀ ਉਮਰ ਪਈ ਆ। ਪਰ ਮਹਾਰਾਜ ਦੀ ਬਾਣੀ ਕਹਿੰਦੀ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਜਪਿਓ।
ਤਾਂ ਪੰਜ ਸੱਤ ਸਾਲ ਦੀ ਉਮਰ ਜਪਿਆ, ਕਹਿੰਦੇ ਏਦਾਂ ਜਪ ਲਾ, ਕਹਿੰਦੇ ਪਤਾ ਨਹੀਂ ਇਹ ਸਵਾਸਾਂ ਦੀ ਡੋਰੀ ਕਦੋਂ ਟੁੱਟ ਜਾਣੀ ਹੈ। ਆਪਾਂ ਦੇਖਦੇ ਰਹਿੰਦੇ ਆ, ਹਜੇ ਸਮਾਂ ਬਹੁਤ ਪਿਆ, ਬੜਾ ਸਮਾਂ ਪਿਆ। ਹੋ ਬੁੱਢਾ ਹੋ ਗਿਆ ਏ ਦੁੱਖੜੇ ਹੰਡਾਂਦਾ, ਬੇਸਾਂਭਦਾ ਕਬੀਲਦਾਰੀਆਂ। ਬੁੱਢਾ ਹੋ ਗਿਆ ਏ ਦੁੱਖੜੇ ਹੰਡਾਂਦਾ, ਉਹ ਸਾਂਭਦਾ ਕਬੀਲਦਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ ਪ੍ਰੀਤਾਂ ਸਾਰੀਆਂ।
ਬੁੱਢਾ ਹੋ ਗਿਆ ਏ ਦੁੱਖੜੇ ਹੰਡਾਂਦਾ, ਵੇ ਸਾਂਭਦਾ ਕਬੀਲਦਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਵੇ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ ਪ੍ਰੀਤਾਂ ਸਾਰੀਆਂ।
ਮੇਰੀ ਮੇਰੀ ਕਰਦੇ ਨੇ ਜ਼ਿੰਦਗੀ ਗੁਜ਼ਾਰ ਲਈ, ਹੋ ਜ਼ਿੰਦਗੀ ਦੀ ਬਾਜੀ ਐਵੇਂ ਸੱਜਣਾ ਤੂੰ ਹਾਰ ਲਈ।
ਜ਼ਿੰਦਗੀ ਦੀ ਬਾਜੀ ਐਵੇਂ ਸੱਜਣਾ ਤੂੰ ਹਾਰ ਲਈ। ਜ਼ਿੰਦਗੀ ਦੀ ਬਾਜੀ ਐਵੇਂ ਸੱਜਣਾ ਤੂੰ ਹਾਰ ਲਈ।
ਵੇ ਮੇਰੀ ਮੇਰੀ ਕਰਦੇ ਨੇ ਉਮਰ ਗੁਜ਼ਾਰ ਲਈ, ਹੋ ਜ਼ਿੰਦਗੀ ਦੀ ਬਾਜੀ ਐਵੇਂ ਸੱਜਣਾ ਤੂੰ ਹਾਰ ਲਈ।
ਜ਼ਿੰਦਗੀ ਦੀ ਬਾਜੀ ਐਵੇਂ ਸੱਜਣਾ ਤੂੰ ਹਾਰ ਲਈ। ਜ਼ਿੰਦਗੀ ਦੀ ਬਾਜੀ ਐਵੇਂ ਸੱਜਣਾ ਤੂੰ ਹਾਰ ਲਈ।
ਤੂੰ ਤੇ ਅੱਜ ਵੀ ਇਹ ਸਾਈਕਲ ਚਲਾਉਂਦਾ, ਉਹ ਪੁੱਤਰ ਚਲਾਉਂਦੇ ਲਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਵੇ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ।
ਉਹ ਮਿੱਟੀ ਦੀ ਔਕਾਤ ਨਾ ਤੇ ਪੱਥਰਾਂ ਨਾ ਜੋੜ ਲੈ, ਸੁੱਕ ਗਿਆ ਰਸ ਮੁਖ ਪੰਛੀਆਂ ਨੇ ਮੋੜ ਲੈ।
ਸੁੱਕ ਗਿਆ ਰਸ ਮੁਖ ਪੰਛੀਆਂ ਨੇ ਮੋੜ ਲਏ। ਸੁੱਕ ਗਿਆ ਰਸ ਮੁਖ ਪੰਛੀਆਂ ਨੇ ਮੋੜ ਲਏ।
ਵੇ ਮਿੱਟੀ ਦੀ ਔਕਾਤ ਨਾ ਤੇ ਪੱਥਰਾਂ ਨਾ ਜੋੜ ਲੈ, ਉਹ ਸੁੱਕ ਗਿਆ ਰਸ ਮੁਖ ਪੰਛੀਆਂ ਨੇ ਮੋੜ ਲੈ।
ਮੁੱਕ ਗਿਆ ਰਸ ਮੁਖ ਪੰਛੀਆਂ ਨੇ ਮੋੜ ਲਏ। ਸੁੱਕ ਗਿਆ ਰਸ ਮੁਖ ਪੰਛੀਆਂ ਨੇ ਮੋੜ ਲਏ।
ਬਿਨਾਂ ਗੁਰੂ ਕਿਹੜਾ ਦਰਦ ਵੰਡਾਉਂਦਾ, ਵੇ ਬੰਨ ਲਈਆਂ ਪੰਡਾਂ ਭਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਂਦਾ, ਉਹ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ।
ਨਾਮ ਵਿੱਚ ਰੰਗੀਆਂ ਦੇ ਮੁਖੜੇ ਅਜੀਬ ਹੁੰਦੇ, ਪੈਂਦੀ ਜਦੋਂ ਭੀੜ ਉਹ ਮਿੱਤਰ ਕਰੀਬ ਹੁੰਦੇ।
ਪੈਂਦੀ ਜਦੋਂ ਭੀੜ ਉਹ ਮਿੱਤਰ ਕਰੀਬ ਹੁੰਦੇ, ਪੈਂਦੀ ਜਦੋਂ ਭੀੜ ਉਹ ਮਿੱਤਰ ਕਰੀਬ ਹੁੰਦੇ।
ਵੇ ਨਾਮ ਵਿੱਚ ਰੰਗੀਆਂ ਦੇ ਮੁਖੜੇ ਅਜੀਬ ਹੁੰਦੇ, ਪੈਂਦੀ ਜਦੋਂ ਭੀੜ ਉਹ ਮਿੱਤਰ ਕਰੀਬ ਹੁੰਦੇ।
ਪੈਂਦੀ ਜਦੋਂ ਭੀੜ ਉਹ ਮਿੱਤਰ ਕਰੀਬ ਹੁੰਦੇ, ਪੈਂਦੀ ਜਦੋਂ ਭੀੜ ਉਹ ਮਿੱਤਰ ਕਰੀਬ ਹੁੰਦੇ।
ਕਿਹੜਾ ਦੁੱਧ ਰੱਖ ਬਿੱਲੀਆਂ ਬਿਠਾਉਂਦਾ, ਵੇ ਤੇਰੀਆਂ ਕਿਉਂ ਮੱਤਾਂ ਮਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਉਹ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਉਹ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ।
ਉਹ ਕੇ ਚੁਰਾਸੀ ਹੀਰਾ ਜਨਮ ਸੀ ਪਾ ਲਿਆ, ਉਹ ਬੰਦਗੀ ਨਾ ਕੀਤੀ ਹੱਥੋਂ ਵਕਤ ਗਵਾ ਲਿਆ।
ਬੰਦਗੀ ਨਾ ਕੀਤੀ ਹੱਥੋਂ ਵਕਤ ਗਵਾ ਲਿਆ, ਬੰਦਗੀ ਨਾ ਕੀਤੀ ਹੱਥੋਂ ਵਕਤ ਗਵਾ ਲਿਆ।
ਉਹ ਕੀ ਚੁਰਾਸੀ ਹੀਰਾ ਜਨਮ ਸੀ ਪਾ ਲਿਆ, ਉਹ ਬੰਦਗੀ ਨਾ ਕੀਤੀ ਹੱਥੋਂ ਵਕਤ ਗਵਾ ਲਿਆ।
ਬੰਦਗੀ ਨਾ ਕੀਤੀ ਹੱਥੋਂ ਵਕਤ ਗਵਾ ਲਿਆ, ਬੰਦਗੀ ਨਾ ਕੀਤੀ ਹੱਥੋਂ ਵਕਤ ਗਵਾ ਲਿਆ।
ਬਿਨਾਂ ਗੁਰੂ ਕਿਹੜਾ ਦਰਦ ਵੰਡਾਉਂਦਾ, ਵੇ ਬੰਨ ਲਈਆਂ ਪੰਡਾਂ ਭਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਉਹ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਇਹ ਝੂਠੀਆਂ ਪ੍ਰੀਤਾਂ ਸਾਰੀਆਂ।
ਬੁੱਢਾ ਹੋ ਗਿਆ ਏ ਦੁੱਖੜੇ ਹੰਢਾਂਦਾ, ਵੇ ਸਾਂਭਦਾ ਕਬੀਲਦਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਉਹ ਝੂਠੀਆਂ ਪ੍ਰੀਤਾਂ ਸਾਰੀਆਂ।
ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ ਪ੍ਰੀਤਾਂ ਸਾਰੀਆਂ। ਬਿਨਾਂ ਨਾਮ ਤੋਂ ਕੋਈ ਨੀ ਕੰਮ ਆਉਂਦਾ, ਤੇ ਝੂਠੀਆਂ
ਪ੍ਰੀਤਾਂ ਸਾਰੀਆਂ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਜਿਸ ਮਾਲਕ ਨੇ ਸੋਹਣਾ ਜੀਵਨ ਦੇ ਕੇ ਭੇਜਿਆ, ਉਸ ਮਾਲਕ ਦਾ ਹਮੇਸ਼ਾ ਸਿਮਰਨ ਸ਼ੁਕਰਗੁਜ਼ਾਰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਆਹ ਜਿਹੜਾ ਪੈਸਾ ਹੈ ਨਾ, ਇਹ ਸਾਡੇ ਮੁਲਕ ਦਾ ਪੈਸਾ ਆ।